ਕਿਸਾਨ BJP ਅਤੇ BJP ਸਮਰਥਕਾਂ ਨੂੰ ਕਿਸਾਨੀ ਮੰਗਾਂ ਬਾਬਤ ਸਵਾਲ ਪੁੱਛਣਗੇ। ਇਹ ਕਹਿਣਾ ਹੈ ਕਿਸਾਨ ਆਗੂ Jagjeet Singh Dallewal ਦਾ, ਜਿਨ੍ਹਾਂ ਮੁੜ ਦੁਹਰਾਇਆ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੰਦੋਲਨ ਜਾਰੀ ਰਹੇਗਾ।
ਕਿ ਜਦੋਂ ਵੀ ਪੋਲੀਟੀਕਲ ਪਾਰਟੀਆਂ ਇੱਥੇ ਆਉਣਗੀਆਂ ਸਾਡੇ ਕੋਲੇ, BJP ਜਾਂ BJP ਦੀਆਂ ਸਮਰਥਕ, ਉਦੋਂ ਉਹਨਾਂ ਦੇ ਸਵਾਲ ਕਰਾਂਗੇ ਅਸੀਂ ਇਹ ਕਿ ਸਾਨੂੰ ਇਹਨਾਂ ਗੱਲਾਂ ਦੇ ਜਵਾਬ ਦਿਓ। ਪੁੱਛਾਂਗੇ ਕਿ ਕੀ ਤੁਹਾਨੂੰ ਤੁਹਾਨੂੰ ਇਹ ਰਾਈਟ ਆ ਕਿ ਵਾਅਦੇ ਤਾਂ ਸਾਡੇ ਨਾਲ ਕਰ ਲਓ, ਤੇ ਜੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਅਸੀਂ ਤੁਹਾਨੂੰ ਵਾਅਦੇ ਯਾਦ ਕਰਾਉਣ ਜਾਂਦੇ ਹਾਂ, ਤਾਂ ਤੁਸੀਂ ਐਡੀ ਵੱਡੀ ਬੈਰੀਕੇਟਿੰਗ ਕਰੋਗੇ, ਸਾਨੂੰ ਨੇੜੇ ਤੱਕ ਨਹੀਂ ਜਾਣ ਦਿਓਗੇ, ਸਾਡੇ ਗੋਲੀਆਂ ਮਾਰੋਗੇ, ਸਾਨੂੰ ਜ਼ਖਮੀ ਕਰੋਗੇ, ਸਾਨੂੰ ਸਾਨੂੰ ਸ਼ਹਾਦਤਾਂ ਦੇਣ ਤੱਕ ਮਜਬੂਰ ਕਰੋਗੇ। ਤਾਂ ਫਿਰ ਅੱਜ ਤੁਸੀਂ ਵੋਟਾਂ ਲੈਣ ਆਏ ਹੋ, ਅੱਜ ਇਹਨਾਂ ਗੱਲਾਂ ਦੇ ਜਵਾਬ ਦਿਓ ਸਾਨੂੰ ਕਿ ਸਾਨੂੰ ਜਿਹੜੇ ਤੁਸੀਂ ਵਾਅਦੇ ਕੀਤੇ ਉਹਨਾਂ ਨੂੰ ਪੂਰੇ ਕਰਨ ਦੀ ਬਜਾਏ ਸਾਡੇ ਨੌਜਵਾਨਾਂ ਦੇ, ਸਾਡੇ ਕਿਸਾਨਾਂ ਦੇ ਉੱਤੇ ਗੋਲੀ ਕਿਉਂ ਚਲਾਈ ਗਈ? ਡਾਂਗ ਨਾਲ ਉਠਾਉਣ, ਗੋਲੀ ਨਾਲ ਉਠਾਉਣ, ਇਹ ਉਹਨਾਂ ਦੀ ਮਰਜ਼ੀ ਹੈ। ਸਵਾਲ ਇਹ ਹੈ ਕਿ ਅਸੀਂ ਆਪਦੀ ਅਸੀਂ ਸਾਡੀ ਜਿਹੜੀ ਲੜਾਈ ਹੈ ਨਾ, ਸਾਡੀ ਕੋਈ ਪੋਲੀਟੀਕਲ ਲੜਾਈ ਨਹੀਂ ਹੈ, ਸਾਡੀ ਲੜਾਈ ਆ ਆਪਦੇ ਮੁੱਦਿਆਂ ਦੀ, ਤੇ ਜਿੰਨਾ ਚਿਰ ਮੁੱਦੇ ਜਿਉਂਦੇ ਨੇ ਉਨੀ ਦੇਰ ਤੱਕ ਲੜਾਈ ਬੰਦ ਨਹੀਂ ਹੋ ਸਕਦੀ। ਹਾਂ, ਮਰ ਸਕਦੇ ਨੇ ਬੰਦੇ, ਮਰਾਂਗੇ, ਕੋਈ ਗੱਲ ਨਹੀਂ, ਜੇ ਸਰਕਾਰ ਮਾਰਨਾ ਚਾਹੇਗੀ ਤਾਂ ਸ਼ਹਾਦਤਾਂ ਦੇਵਾਂਗੇ, ਪਿੱਛੇ ਨਹੀਂ ਹਟਣਗੇ ਲੋਕ। ਲੇਕਿਨ ਇਹ ਜ਼ਰੂਰ ਹੈ ਕਿ ਅੰਦੋਲਨ ਉਨੀ ਦੇਰ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਕਿਸਾਨਾਂ ਦੇ ਮੁੱਦੇ ਮਸਲਿਆਂ ਦਾ ਹੱਲ ਨਹੀਂ ਹੁੰਦਾ। ਇਹ ਕਿੰਨਾ ਲੰਬਾ ਚੱਲਦਾ ਅੰਦੋਲਨ, ਇਹ ਸਮਾਂ ਦੱਸੂਗਾ।